ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਬਹੁਤ ਦਿਨ ਹੋ ਗਏ ਰੈਗੂਲਰ ਵਲੌਗਿੰਗ ਚੱਲ ਹੀ ਨਹੀਂ ਰਹੀ ਕਿਉਂਕਿ ਬਿਜ਼ੀ ਵਾਲਾ ਹੋ ਗਏ। ਅੱਜ ਆਪਾਂ ਨਿਊ ਸ਼ਾਪ ਤੇ ਹਾਂ ਕਿਉਂਕਿ ਆਪਣੀ ਕਲੈਕਸ਼ਨ ਬਹੁਤ ਜ਼ਿਆਦਾ ਸੇਲ ਹੋ ਰਹੀ ਆ, ਬਹੁਤ ਪਿਆਰ ਮਿਲ ਰਿਹਾ ਆਪਣੀ ਸਾਰੀ ਕਲੈਕਸ਼ਨ ਨੂੰ, ਸੋ that's why ਆਪਾਂ ਥੋੜੇ ਜਿਹੇ ਬਿਜ਼ੀ ਸੀਗੇ। ਅੱਜ ਆਪਾਂ ਸ਼ੀਸ਼ਾ ਲਗਵਾ ਲਿਆ ਦੁਕਾਨ ਤੇ, ਤਿੰਨ ਚਾਰ ਦਿਨ ਹੋ ਗਏ ਅਸੀਂ ਇਸ ਲਈ ਬਹੁਤ ਪਰੇਸ਼ਾਨ ਹੋ ਰਹੇ ਸੀ। ਇੱਧਰ ਆਪਣੇ ਦੋ ਆਰਡਰ ਆ ਬਠਿੰਡੇ ਲਈ, ਉਹ ਕੱਢ ਕੇ ਲਿਆਂਦੇ ਆ, ਫਿਰ ਆਪਾਂ ਜਾਵਾਂਗੇ ਘਰੇ। ਹਾਂਜੀ ਗਾਇਸ, ਅੱਜ ਆਪਣੇ ਸ਼ੀਸ਼ਾ ਲੱਗ ਗਿਆ ਤੇ ਮੈਂ ਤੁਹਾਨੂੰ ਸ਼ੀਸ਼ੇ 'ਚ ਆਪਦੇ ਆਪ ਨੂੰ ਖੜੀ ਦਿਖਾਉਂਗੀ। ਸ਼ੀਸ਼ਾ ਲੱਗ ਗਿਆ ਅੰਮ੍ਰਿਤ ਵੀਰੇ। ਤੇ ਹੁਣ ਬਈ ਅੱਜ ਮੈਂ ਨਾ ਦੋ ਹੀਲਾਂ ਬਹੁਤ ਸੋਹਣੀਆਂ ਕੱਢੀਆਂ ਨੇ ਸ਼ਾਈਨ ਵਾਲੀਆਂ, ਤੇ ਜਿਨ੍ਹਾਂ ਦੀ ਮੈਂ ਇੰਸਟਾਗ੍ਰਾਮ ਤੇ ਵੀਡੀਓ ਅਪਲੋਡ ਕਰ ਚੁੱਕੀ ਆ, ਤੇ ਮੈਂ ਚਾਹੁੰਦੀ ਆ ਵੀ ਜਿਹੜੇ ਇੰਸਟਾਗ੍ਰਾਮ ਨਹੀਂ ਚਲਾਉਂਦੇ ਉਹਨਾਂ ਲਈ ਮੈਂ WhatsApp ਤੇ ਵੀਡੀਓ ਇਹਦੇ YouTube ਤੇ ਦੱਸਦਾ। ਤਾਂ ਪਲੀਜ਼ ਮੈਨੂੰ ਉਹ ਦੋਨੋਂ ਸ਼ਾਈਨ ਵਾਲੇ ਜਿਹੜੇ ਹੈਗੇ ਆਰਟੀਕਲ ਦਿਖਾਓ ਤਾਂ ਜੋ ਮੇਰੇ ਆ ਮੈਂ ਆਪਦੇ ਕਲਾਇੰਟਸ ਨੂੰ, ਆਪਦੇ ਵਿਊਵਰਸ ਨੂੰ, ਸਾਰਿਆਂ ਨੂੰ ਦਿਖਾ ਸਕਾਂ। ਦੋ ਨੇ ਜੀ, ਠੀਕ ਹੈ, ਦੋਨੇ ਮੈਂ ਵੀਅਰ ਕਰਕੇ ਦਿਖਾਉਂਗੀ ਤੁਹਾਨੂੰ। ਪਹਿਲਾਂ ਮੈਂ ਇਦਾਂ ਦਿਖਾ ਦਿੰਦੀ ਹਾਂ, ਇਹਦੇ ਨਾਲ ਦੀ ਵੀ ਲਿਆ ਦਿਓ, ਫਿਰ ਮੈਂ ਇੱਥੇ ਬੈਠ ਕੇ ਪਾ ਕੇ ਦਿਖਾ ਦੂੰਗੀ।
ਕਿਹੜੇ ਦਾ ਦੇਵਾਂ, ਬਲੈਕ ਦਾ ਜੀ?
ਦੂਜੇ ਦਾ ਵੀ ਲਿਆਇਓ, ਦੋਨਾਂ ਦੇ ਲਿਆਓ। ਇੱਕ ਮੈਨੂੰ ਟਾਵਲ ਦੇ ਦਿਓ ਪੈਰ ਸਾਫ਼ ਕਰਨ ਨੂੰ, ਫਿਰ ਗੰਦੀ ਨਾ ਹੋ ਜੇ ਹੀਲ। ਤੇ ਬਾਕੀ ਹੋਰ ਬਹੁਤ ਆਰਟੀਕਲ ਆ ਰਹੇ ਆ, ਤੇ ਅੱਜ ਮੈਂ ਤੁਹਾਨੂੰ ਆਹ ਵਾਲੇ ਬਲੌਗ ਦੇ ਵਿੱਚ ਦੋ ਸ਼ਾਈਨ ਵਾਲੀਆਂ ਹੀਲਸ ਦਿਖਾਉਂਗੀ ਤੇ ਦੋ ਦਿਖਾਉਂਗੀ ਤੁਹਾਨੂੰ ਚੱਪਲ, ਠੀਕ ਹੈ, ਸਲੀਪਰ ਜਿਹਨੂੰ ਕਹਿੰਦੇ ਆ ਆਪਾਂ, ਬ੍ਰਾਂਡਡ ਸਲੀਪਰ ਇੰਪੋਰਟਡ, ਉਹ ਦਿਖਾਉਂਗੀ ਤੁਹਾਨੂੰ। ਜਿਹੜਾ ਵੀ ਵਧੀਆ ਲੱਗਿਆ ਫਿਰ ਤੁਸੀਂ ਉਹ ਡਨ ਕਰ ਲਿਓ, ਠੀਕ ਹੈ, ਉਹ ਲੈ ਸਕਦੇ ਹੋ। ਕੱਪੜਾ ਦਿਓ ਫਿਰ ਕੋਈ।
ਦੂਸਰਾ।
ਜਿਹੜੀ ਮੈਂ ਅੱਜ ਤੁਹਾਨੂੰ ਹੀਲ ਦਿਖਾਉਂਗੀ ਆਹ ਵਾਲੀ, ਠੀਕ ਹੈ, ਜੇ ਮੈਂ ਗੱਲ ਕਰਾਂ ਤਾਂ ਅਨਦਰ ਪੇਜਸ ਤੇ ਤੇ ਵੈਸੇ ਵੀ ਆਊਟਲੈਟ ਦੇ ਵਿੱਚੋਂ ਇਹ ਹੀਲ ਲੈਣ ਜਾਂਦੇ ਹੋ ਤਾਂ ਤੁਹਾਨੂੰ ਇਹ ਹੀਲ ਦੋ ਹਜ਼ਾਰ, ਅਠਾਰਾਂ ਸੌ, ਪੱਚੀ ਸੌ ਤੋਂ ਘੱਟ ਨਹੀਂ ਮਿਲੂਗੀ। ਬਟ ਆਪਣੇ ਕੋਲ ਇਹ ਬਹੁਤ ਜ਼ਿਆਦਾ ਜੈਨੂਅਨ ਜਿਹਾ ਪ੍ਰਾਈਜ਼ ਆ ਇਹਦਾ। ਤੁਸੀਂ ਪ੍ਰਾਈਸ ਸਾਡੇ WhatsApp number ਤੇ ਪੁੱਛਣਾਗਾ ਸਕਰੀਨਸ਼ਾਟ ਭੇਜ ਕੇ, ਚੁਰਾਨਵੇਂ ਛੇ ਸੰਤਾਲੀ ਟ੍ਰਿਪਲ ਜ਼ੀਰੋ ਪੰਜਾਹ। ਤੁਸੀਂ ਆਰਟੀਕਲ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਗਾ, ਕਿੰਨੀ ਸ਼ਾਈਨ ਲੁੱਕ ਦੇ ਵਿੱਚ ਆ। ਜੇ ਮੈਂ ਹੀਲ ਦੀ ਗੱਲ ਕਰਾਂ ਤਾਂ ਸਿਰਫ ਡੇਢ ਕੁ ਇੰਚ ਦੀ ਹੀਲ ਆ ਤੇ ਤੁਰਨ ਦੇ ਵਿੱਚ ਵੀ ਬਹੁਤ ਕੰਫਰਟੇਬਲ ਆ। ਤੇ ਇਹ ਵਾਲੀ ਹੀਲ ਨੂੰ ਤੁਸੀਂ ਸੂਟਸ ਨਾਲ, ਟਰੋਜ਼ਰ ਨਾਲ, ਪਲਾਜ਼ੋ ਨਾਲ, ਕਿਸੇ ਨਾਲ ਵੀ ਵੀਅਰ ਕਰ ਸਕਦੇ ਹੋ। ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ, YouTube ਤੇ ਕੋਈ ਚੱਕਰ ਨਹੀਂ ਬ੍ਰਾਂਡ ਦਾ। ਲਓ ਵੀ ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ। ਲਓ ਵੀਰੇ, ਆ ਵੀਡੀਓ ਬਣਾ ਲਓ ਤੁਸੀਂ, ਕਲੋਜ਼ ਤੋਂ ਕਰਕੇ ਦਿਖਾ ਦਿਓ। ਲਓ ਜੀ ਦੇਖੋ, ਠੀਕ ਹੈ, ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਤੇ ਤੁਸੀਂ ਇੱਕ ਚੀਜ਼ ਦੇਖੋ, ਜਿਵੇਂ ਮੈਂ ਅੱਜ ਟਰਾਊਜ਼ਰ ਵੀਅਰ ਕੀਤਾ ਹੋਇਆਗਾ, ਠੀਕ ਹੈ, ਟਰਾਊਜ਼ਰ ਨਾਲ ਕਿੰਨੀ ਜੱਚ ਰਹੀ ਹੈ ਇਹ ਹੀਲ, ਦੇਖੋ।
ਤੇ ਇਹੀ ਹੀਲ ਜੇ ਆਪਾਂ ਸੂਟ ਨਾਲ ਪਾਵਾਂਗੇ, ਸਟ੍ਰੇਟ ਸਲਵਾਰ ਪਾਈ ਹੋਵੇ ਨਾਲ, ਚਾਹੇ ਪਲਾਜ਼ੋ ਪਾਇਆ ਹੋਵੇ, ਠੀਕ ਹੈ, ਓਪਨ ਪਲਾਜ਼ੋ ਹੋਵੇ, ਰਾਉਂਡ ਪਲਾਜ਼ੋ ਹੋਵੇ ਤੇ ਪੈਂਟ ਪਲਾਜ਼ੋ ਹੋਵੇ, ਉਹਦੇ ਨਾਲ ਪਾਈ ਹੋਈ ਵੀ ਬਹੁਤ ਸੋਹਣੀ ਲੱਗੂਗੀ। ਜੇ ਤੁਸੀਂ ਇਹ ਵਾਲਾ ਆਰਟੀਕਲ ਬਾਏ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਦੋ ਕਲਰ ਨੇ, ਠੀਕ ਹੈ, ਇੱਕ ਆ ਬਲੈਕ ਹੋ ਗਿਆ, ਇੱਕ ਕਰੀਮ ਆਫ ਵਾਈਟ ਕਲਰ ਆ, ਠੀਕ ਹੈ। ਉਹ ਮੈਂ ਤੁਹਾਨੂੰ ਦਿਖਾ ਦਿੰਦੀ ਆ ਤੇ ਆਫ ਵਾਈਟ ਕਲਰ ਵੀ ਮੈਂ ਵੀਅਰ ਕਰਕੇ ਦਿਖਾ ਦੂੰਗੀ ਤੁਹਾਨੂੰ। ਜਿੱਦਾਂ ਬਲੈਕ ਕਲਰ ਹੋ ਗਿਆ, ਇਹਦੀ ਲੁੱਕ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਸੂਟਸ ਨਾਲ, ਪੈਂਟ ਨਾਲ, ਟਰਾਊਜ਼ਰ ਨਾਲ। ਜੇ ਮੈਂ ਪ੍ਰਾਈਸ ਦੀ ਗੱਲ ਕਰਾਂ ਤਾਂ ਬਹੁਤ ਜੈਨੂਅਨ ਜਿਹਾ ਪ੍ਰਾਈਸ ਰੱਖਿਆ ਮੈਂ, ਬਹੁਤ ਜੈਨੂਅਨ ਜਿਹਾ, ਠੀਕ ਹੈ। ਤੇ ਹੁਣ ਮੈਂ ਦੂਸਰਾ ਵੀ ਇਹਦੇ ਵਿੱਚ ਪਾ ਕੇ ਦਿਖਾਉਣੀ ਹੈ ਤੁਹਾਨੂੰ। ਵੇਟ, ਇਹ ਹੋ ਗਿਆ ਬਲੈਕ ਕਲਰ, ਕਲੋਜ਼ ਤੋਂ ਦਿਖਾ ਦਿਓ ਵੀਰੇ। ਦੂਸਰਾ ਇਹਦੇ ਵਿੱਚ ਦੋ ਕਲਰ ਆ, ਸਾਈਜ਼ ਮਿਲ ਜਾਣਗੇ। ਸਾਈਜ਼ ਤੁਹਾਨੂੰ ਛੱਤੀ ਤੋਂ ਲੈ ਕੇ ਇਕਤਾਲੀ ਤੱਕ ਵੀਰੇ,
ਹਾਂਜੀ।
ਸਾਈਜ਼ ਛੱਤੀ ਤੋਂ ਲੈ ਕੇ ਇਕਤਾਲੀ ਤੱਕ ਮਿਲ ਜਾਣਗੇ। ਲਓ ਬਈ, ਇੱਕ ਕਲਰ ਇਹ ਚ ਆ ਗਿਆ, ਦੇਖੋ ਦੇਖੋ ਹੀਲ ਦੇਖੋ, ਨਾਰਮਲ ਜੀ ਹੀਲ ਆ, ਤੁਰਨ ਦੇ ਵਿੱਚ ਪੂਰਾ ਕੰਫਰਟੇਬਲ ਆ। ਕਿਵੇਂ ਮਰਜ਼ੀ ਨੱਚੋ ਵਿਆਹ ਸ਼ਾਦੀਆਂ ਦੇ ਵਿੱਚ, ਕਿਵੇਂ ਮਰਜ਼ੀ ਤੁਰੇ ਫਿਰੋ, ਠੀਕ ਹੈ, ਕੋਈ ਪ੍ਰੋਬਲਮ ਨਹੀਂ। ਬਹੁਤ ਕੰਫਰਟੇਬਲ ਹੀਲ ਆ, ਤੁਰਨ ਦੇ ਵਿੱਚ ਕੋਈ ਐ ਉਵੇਂ ਨਹੀਂ ਹੁੰਦਾ ਕਿਉਂਕਿ ਹੀਲ ਬਹੁਤ ਜੈਨੂਅਨ ਜੀ ਆ।
ਇਸ ਹੀਲ ਦੇ ਵਿੱਚ ਲਚਕ ਨਹੀਂ ਪੈਂਦੀ।
ਇੱਕ ਹੋਰ ਚੀਜ਼ ਆ, ਹਾਂ, ਟੁੱਟਣ ਦਾ ਕੋਈ ਖਤਰਾ ਨਹੀਂ।
ਨਹੀਂ ਨਹੀਂ ਨਹੀਂ
ਦੂਸਰੀ ਚੀਜ਼, ਖੜਕਾ ਨਹੀਂ ਕਰਦੀ। ਲਓ, ਕੋਈ ਖੜਕਾ ਹੈ? ਨੋ।
ਫਲੋਰ ਟਾਇਲ ਤੇ ਵੀ ਨਹੀਂ ਆਵਾਜ਼ ਆ ਰਹੀ ਬਿਲਕੁਲ ਵੀ।
ਆਹ ਟਾਇਲ ਤੇ ਵੀ ਆਵਾਜ਼ ਨਹੀਂ ਆ ਰਹੀ, ਦੇਖੋ ਕੋਈ ਖੜਕਾ ਨਹੀਂ। ਆਫਿਸ ਦੇ ਵਿੱਚ ਵੀਅਰ ਕਰ ਸਕਦੇ ਹੋ, ਨੋ ਪ੍ਰੋਬਲਮ, ਕਿਤੇ ਮਰਜ਼ੀ ਵੀਅਰ ਕਰੋ। ਦੋ ਆਰਟੀਕਲ ਨੇ, ਦੇਖੋ, ਠੀਕ ਹੈ। ਬਾਕੀ ਮੈਂ ਬੈਠ ਕੇ ਦਿਖਾਉਣੀ ਤੁਹਾਨੂੰ। ਲਓ ਜੀ, this one and this one. ਕੱਟ ਕਰੋ, ਹੋਰ ਦਿਖਾਉਣੇ ਆ। ਨਾਓ ਮੈਂ ਤੁਹਾਨੂੰ ਆਹ ਵਾਲੀ ਚੱਪਲ ਦਿਖਾਉਣੀ ਹੈ, ਸਲੀਪਰ ਦਿਖਾਉਣੇ ਨੇ, ਠੀਕ ਆ, ਜਿਹੜੇ ਕਿ ਸੂਟ ਨਾਲ, ਟਰਾਊਜ਼ਰ ਨਾਲ ਤੁਸੀਂ ਪਾਏ ਦੇਖੋ ਕਿੰਨੇ ਜੱਚਦੇ ਆ, ਮੇਰੀ ਡਰੈਸ ਨਾਲ ਕਿੰਨਾ ਜੱਚਦਾ, ਦੇਖੋ, ਠੀਕ ਹੈ। ਇਹਦੇ ਵਿੱਚ ਦੋ ਕਲਰ ਮਿਲ ਜਾਣਗੇ। ਦੂਜਾ ਕਿਹੜਾ ਕਲਰ ਮਿਲ ਜੂ ਉਹ ਦੱਸਦੀ ਆ ਤੁਹਾਨੂੰ ਮੈਂ। ਇੱਕ ਤੁਹਾਨੂੰ ਵਾਈਟ ਕਲਰ ਮਿਲੂਗਾ, ਦੂਜਾ ਕਲਰ ਵੀ ਮਿਲ ਜੂਗਾ, ਠੀਕ ਹੈ, ਇਹ ਦੱਸਦੀ ਆ। ਤੇ ਇਹਦੇ ਵਿੱਚ ਇੱਕ ਹੋਰ ਕਲਰ ਮਿਲ ਜੂ, ਤਿੰਨ ਕਲਰ ਨੇ ਇਹਦੇ ਵਿੱਚ, ਟੈਨ ਕਲਰ, ਵਾਈਟ ਕਲਰ ਤੇ ਬਲੈਕ ਕਲਰ। ਸਾਈਜ਼ ਤੁਹਾਨੂੰ ਛੇ ਤੋਂ ਲੈ ਕੇ ਛੱਤੀ ਤੋਂ ਲੈ ਕੇ ਇਕਤਾਲੀ ਤੱਕ ਸਾਈਜ਼ ਮਿਲ ਜੂਗਾ, ਠੀਕ ਹੈ, ਅਵੇਲੇਬਲ ਆ ਸਾਈਜ਼। ਤੇ ਇਹ ਦਿਖਾਉਣੀ ਆ ਮੈਂ ਤੁਹਾਨੂੰ, ਵੇਟ ਕਰੋ।
ਲਓ ਵੀ ਗਾਇਸ, ਹੁਣ ਆਪਾਂ ਇੱਥੇ ਭਰਾਤਾ। ਇਹਨੂੰ ਕੀ ਕਹਿੰਦੇ ਹੁੰਦੇ ਰਿੱਕੀ? ਇਹਨੂੰ ਕੀ ਕਹਿੰਦੇ ਹੁੰਦੇ ਇਹਨੂੰ? ਚੱਲ ਆ ਜਾ ਇੱਧਰ। ਲਓ ਵੀ, ਸਾਨੂੰ ਬਹੁਤ ਸਿੰਪਲ ਜਿਹਾ ਲੱਗ ਰਿਹਾ ਸੀ, ਫਿਰ ਆਪਾਂ ਨਵੀਂ ਦੁਕਾਨ ਤੇ ਜੀਰਾ ਚੜਾਤਾ। ਜੀਰੇ ਚੜਾਉਣ ਤੋਂ ਬਾਅਦ ਆਪਾਂ ਇਹ ਤੇ ਰੰਗ ਕਰ ਰਹੇ ਹਾਂ ਤੇ ਫਾਈਨਲ ਲੁੱਕ ਮਿਲ ਜੂਗੀ ਅੱਜ ਆਪਾਂ ਨੂੰ ਸਾਰੀ। ਇਹ ਰੰਗ ਕਰ ਰਹੇ ਹਾਂ ਇੱਥੇ ਆਪਾਂ।
ਉਹ ਆਪਣੀ ਐਂਟਰੀ ਹੈ ਨਾ, ਐਂਟਰੀ ਤੇ ਵਾਈਟ ਪੂਰਾ ਕਰਨਾ।
ਫਸਟ ਕਾਪੀਆਂ ਲਾਉਣੀਆਂ ਨੇ, ਕਲਰ ਜ਼ਿਆਦਾਤਰ ਵਾਈਟ ਨੇ।
ਫਸਟ ਕਾਪੀਆਂ ਕਿਤੇ ਲਾਉਣੀਆਂ ਨੇ? ਯੈਲੋ ਤੇ ਫਿਰ ਗ੍ਰੇ ਕਰਾਂਗੇ ਨਾ ਉੱਤੇ।
ਗ੍ਰੇ ਵਧੀਆ ਲੱਗੂਗਾ ਕਿਉਂਕਿ ਵਾਈਟ ਨਾਲ ਵਾਈਟ ਪਿੱਛੇ।
ਅਰੇ ਹਾਂਜੀ ਗਾਇਸ, ਤੇ ਹੁਣ ਆਪਾਂ ਘਰੇ ਆ ਕੇ ਪਹੁੰਚ ਗਏ ਸੀ ਕਿਰਨ ਬਿਊਟੀ ਸੈਲੂਨ, ਕਿਉਂਕਿ ਮੈਂ ਥੋੜਾ ਜਿਹਾ ਕੰਮ ਕਰਵਾਉਣਾ ਸੀਗਾ। ਤੇ ਕੰਮ ਤੋਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕੁੜੀਓ, ਜਿਨ੍ਹਾਂ ਦੇ ਵਿਆਹ ਨੇ, ਜੇ ਤੁਸੀਂ ਬਹੁਤ ਵਧੀਆ ਫੇਸ਼ੀਅਲ ਚਾਹੁੰਦੇ ਹੋ ਨਾ, ਆਪਦਾ ਸਾਰਾ ਸਕਿਨ ਦਾ ਟਰੀਟਮੈਂਟ ਚਾਹੁੰਦੇ ਹੋ, ਠੀਕ ਆ, ਕਰਾਉਣਾ, ਤਾਂ ਕਿਰਨ ਬਿਊਟੀ ਸੈਲੂਨ ਤਪਾ ਮੰਡੀ ਤੋਂ ਕਰਵਾਇਓ, ਤੁਹਾਨੂੰ ਬੈਸਟ ਰਿਜ਼ਲਟ ਮਿਲੂ ਇੱਕ ਸੌ ਦਸ ਪਰਸੈਂਟ। ਮੈਂ ਮੈਂ ਦਾਅਵਾ ਦਿੰਨੀ ਆ, ਠੀਕ ਹੈ, ਮੈਂ ਗਰੰਟੀ ਲੈਣੀ ਹੈ ਇਸ ਚੀਜ਼ ਦੀ। ਤੇ ਬਾਕੀ ਮੇਰਾ ਭਰਾ ਜਿਹੜਾ ਲਹਿੰਗੇ ਲੈ ਕੇ ਆਏਗਾ ਬਾਈ, ਬਹੁਤ ਸੋਹਣੇ। ਮੈਨੂੰ ਮਤਲਬ ਮੈਨੂੰ ਇੰਨਾ ਸੋਹਣਾ ਲੱਗਿਆ, ਮੈਂ ਕਿਹਾ ਵੀਰੇ ਜਲਦੀ ਜਲਦੀ ਮੇਰਾ ਵਲੌਗ ਬਣਾ ਵੀ ਮੈਂ ਸਾਰਿਆਂ ਨੂੰ, ਜਿਹਨੇ ਵੀ ਬੁਕਿੰਗ ਕਰਾਉਣੀ ਆ ਪਹਿਲਾਂ ਕਰਾ ਲੈਣ। ਇੰਨਾ ਸੋਹਣਾ ਰੈੱਡ ਕਲਰ ਆ, ਚੈਰੀ ਕਲਰ ਆ, ਦੇਖਿਓ ਕਿੰਨਾ ਪਿਆਰਾ ਹੈਂਡ ਵਰਕ ਦਾ ਪੀਸ ਆ, ਕਿੰਨਾ ਸੋਹਣਾ। ਵੀਰੇ ਕਲੋਜ਼ ਤੋਂ ਵਰਕ ਦਿਖਾ ਦਿਓ ਸਾਰਾ। ਸ਼ਾਈਨ ਦੇਖੋ ਤੁਸੀਂ, ਫਲੇਅਰ ਦੇਖੋ ਤੇ ਚੁੰਨੀ ਦੇਖੋ ਕਿੰਨੀ ਸੋਹਣੀ ਆ, ਫੁੱਲ ਹੈਂਡ ਵਰਕ ਹੈਵੀ। ਬਾਕੀ ਇੱਕ ਚੀਜ਼ ਹੋਰ ਆ ਬਾਈ, ਤੁਸੀਂ ਆਪਦੀ ਮਰਜ਼ੀ ਦੀ ਇਹਦੇ ਤੇ ਲੇਸ ਲਗਵਾ ਸਕਦੇ ਹੋ। ਕਿਰਨ ਗੋਟਾ ਕਿਹੜੀ ਮਰਜ਼ੀ ਹੈਂਡ ਵਰਕ ਦੀ ਲੇਸ ਲਗਵਾ ਲਿਓ ਇਹਤੇ। ਤੇ ਫਰੈਸ਼ ਆਰਟੀਕਲ ਨੇ। ਇਹਦਾ ਬਲਾਊਜ਼ ਆ ਜਿਹੜਾ ਉਹ ਸਟਿਚ ਹੋਣਾ ਪਿਆ, ਬਲਾਊਜ਼ ਆ ਇਹਦਾ ਨਾ ਇਹ ਜਿਹੜਾ ਇਹ ਸਟਿਚ ਹੋਣਾਗਾ ਇਹਦੇ ਨਾਲ। ਤੇ ਖਾਦੀ ਸਿਲਕ ਤੇ ਬਣਿਆ ਹੋਇਆ, ਪਿਓਰ ਖਾਦੀ ਸਿਲਕ ਤੇ ਬਣਿਆ ਹੋਇਆਗਾ। ਤੇ ਜੇ ਤੁਸੀਂ ਆਪਦਾ ਇਹ ਬਾਏ ਕਰਨਾ, ਆਪਦਾ ਵੀ ਬਾਏ ਕਰ ਸਕਦੇ ਹੋ, ਰੈਂਟ ਤੇ ਲੈਣਾ ਰੈਂਟ ਤੇ ਲੈ ਸਕਦੇ ਹੋ, ਠੀਕ ਹੈ। ਜਰੂਰ ਕੰਟੈਕਟ ਕਰ ਲਿਓ ਕਿਰਨ ਬਿਊਟੀ ਸੈਲੂਨ ਤਪਾ ਮੰਡੀ, ਤੇ ਮੈਂ ਲਾਸਟ ਤੇ ਤੁਹਾਨੂੰ ਨੰਬਰ ਬੋਲ ਦੂੰਗੀ। ਇੱਕ ਲਹਿੰਗਾ ਇਹ ਹੈਗਾ ਤੇ ਹੋਰ ਵੀ ਦਿਖਾਉਣੀ ਆ ਤੁਹਾਨੂੰ ਮੈਂ, ਸਾਰੇ ਦਿਖਾਉਣੀ ਆ, ਵੇਟ ਕਰੋ ਵੀਰੇ। ਆ ਫੜਿਓ ਤੁਸੀਂ, ਆਹ ਲਹਿੰਗਾ ਦੇਖੋ ਰਾਣੀ ਕਲਰ ਦੇ ਵਿੱਚ, ਕਿੰਨਾ ਸੋਹਣਾ ਆਰਟੀਕਲ ਆ। ਇਹ ਤੇ ਲੈਸ ਲੂਸ ਲੱਗ ਕੇ ਕਿਰਨ ਪੂਰਾ ਘੈਂਟ ਬਣ ਜਾਊਗਾ।
ਹਾਂਜੀ ਬੇਬੀ, ਇਹ ਫਰੈਸ਼ ਆ।
ਹਾਂ, ਇਹ ਫਰੈਸ਼ ਨੇ ਸਾਰੇ।
ਆ ਦੇਖੋ, ਚੋਲੀ ਵੀ ਨਹੀਂ ਬਣੀ ਹੋਈ।
ਆ ਬਲਾਊਜ਼ ਆ। ਹਾਂ,
ਆਹ ਦੇਖੋ, ਜਮਾ ਅਨਸਟਿਚ ਆ, ਜਮਾ ਫਰੈਸ਼ ਪੀਸ ਆ, ਹੈਂਡ ਵਰਕ ਤੇ।
ਬਹੁਤ ਸੋਹਣਾ ਹੈਂਡ ਵਰਕ, ਪੂਰਾ ਕਲੀਅਰ, ਇੰਨਾ ਜ਼ਿਆਦਾ ਘੈਂਟ ਆ, ਬਹੁਤ ਸੋਹਣਾ ਲੱਗਿਆ ਮੈਨੂੰ ਤਾਂ।
ਸਾਰਾ ਨਵਾਂ ਲਿਆਂਦਾ ਇਹ ਮਾਲ ਆਪਾਂ ਪਰਸੋਂ।
ਲਹਿੰਗਾ ਵੀ ਫਲੇਅਰ ਵੀ ਬਹੁਤ ਜ਼ਿਆਦਾ ਆ, ਬਹੁਤ ਪਿਆਰਾ।
ਹਾਂ, ਪਰਸੋਂ ਹੀ ਲਿਆਂਦਾ ਸਾਰਾ ਮਾਲ ਆਪਾਂ।
ਜਿਹਨੇ ਐਡਵਾਂਸ ਬੁਕਿੰਗ ਕਰਾਉਣੀ ਆ, ਆਪਦੇ ਨਾਪ ਦੀ ਚੋਲੀ ਸਟਿਚ ਕਰਾਇਓ।
ਤੁਹਾਡੇ ਨਾਂ ਤੇ ਡਿਸਕਾਊਂਟ ਵੀ ਆ।
ਓ ਵਾਹ, ਕੀ ਬਾਤ ਹੈ।
ਇਹ ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ।
ਪਹਿਲਾਂ ਫੇਸ਼ੀਅਲ ਵਾਲੇ ਨੂੰ ਵੀ ਦਿੱਤਾ।
ਮੈਂ ਜਦੋਂ ਅੰਦਰ ਆਈ, ਮੈਨੂੰ ਲਹਿੰਗੇ ਸੋਹਣੇ ਲੱਗੇ, ਮੈਂ ਪਾ ਕੇ ਦੇਖਣ ਲੱਗੀ, ਫਿਰ ਮੇਰਾ ਜੀ ਕਰਿਆ ਆ ਵੀ ਤੁਹਾਡਾ ਵੀ ਫਾਇਦਾ ਕਰਦਾ ਵੀ ਤੁਸੀਂ ਵੀ ਜ਼ਰੂਰ ਬੁਕਿੰਗ ਕਰਵਾਓ ਜੇ ਕਿਸੇ ਨੇ ਕਰਵਾਉਣੀ ਆ। ਮੇਰੀ ਭੈਣ ਨੇ ਬਹੁਤ ਸਟਰਗਲ ਕੀਤਾ ਆਪਦੀ ਜ਼ਿੰਦਗੀ ਦੇ ਵਿੱਚ, ਜ਼ੀਰੋ ਤੋਂ ਆ ਜਿਹੜਾ ਮੁਕਾਮ ਖੜਾ ਕੀਤਾ, ਇਹ ਬਹੁਤ ਔਖਾ ਕੀਤਾ ਗਾ, ਠੀਕ ਹੈ। ਤੇ ਤੁਹਾਡੀਆਂ ਦੁਆਵਾਂ ਤੇ ਤੁਹਾਡੀ ਸਪੋਰਟ ਦੀ ਲੋੜ ਆ। ਜਦੋਂ ਇੱਕ ਇਨਸਾਨ ਬਹੁਤ ਸੋਹਣਾ ਕੰਮ ਕਰਦਾ ਹੋਵੇ, ਬਹੁਤ ਸੋਹਣੀ ਕਲਾ ਦਿੱਤੀ ਹੋਵੇ ਪ੍ਰਮਾਤਮਾ ਨੇ, ਤਾਂ ਆਪਣੇ ਵਰਗੇ ਸਾਰੇ ਲੋਕਾਂ ਦਾ ਫਰਜ਼ ਬਣਦਾ ਹੁੰਦਾ ਵੀ ਆਪਾਂ ਇਦਾਂ ਦੀ ਭੈਣ ਨੂੰ ਇੰਨਾ ਕੁ ਜ਼ਿਆਦਾ ਸਪੋਰਟ ਕਰੀਏ ਵੀ ਉਹਦਾ ਕੰਮ ਦੁਨੀਆ ਦੇ ਅੱਗੇ ਆਵੇ। ਬਹੁਤ ਸੋਹਣਾ ਕੰਮ ਆ। ਇਹਨੇ ਆਪਦੀ ਫੈਮਿਲੀ ਨੂੰ, ਆਪਦੇ ਪੇਕਾ ਫੈਮਿਲੀ ਨੂੰ, ਸਹੁਰਾ ਫੈਮਿਲੀ ਨੂੰ ਬਹੁਤ ਜੋੜ ਕੇ ਰੱਖਿਆ। ਬਹੁਤ ਹੀ ਸਟਰਗਲ ਕਰਕੇ ਆਪਦੀ ਪਰਿਵਾਰ ਨੂੰ ਇਹਨੇ ਪਾਲਿਆ, ਠੀਕ ਹੈ, ਇੱਥੋਂ ਤੱਕ ਪਹੁੰਚੀ ਆ। ਤਾਂ ਮੇਰੀ ਰਿਕੁਐਸਟ ਆ, ਜੋ ਵੀ ਤੁਸੀਂ ਸਪੋਰਟ ਕਰ ਸਕਦੇ ਹੋ ਮੇਰੀ ਭੈਣ ਨੂੰ ਜ਼ਰੂਰ ਕਰਿਓ, ਕਿਉਂਕਿ ਮੈਂ ਉਹੀ ਨਹੀਂ ਕਹਿੰਦੀ, ਇਹਦੇ ਇਹਦੇ 'ਚ ਕਲਾ ਇੱਕ ਸੌ ਦਸ ਪਰਸੈਂਟ ਤੁਹਾਨੂੰ ਸਕਿਨ ਦਾ ਰਿਜ਼ਲਟ ਮਿਲੂਗਾ। ਫੇਸ਼ੀਅਲ ਕਰਾਉਂਗੇ, ਦਿਲੋਂ ਕੰਮ ਕਰਦੀ ਆ, ਆਪ ਕੰਮ ਕਰਦੀ ਆ, ਐ ਨਹੀਂ ਵੀ ਇਕੱਲੇ ਸਟਾਫ ਤੋਂ ਕਰਾਉਣਾ, ਆਪ ਕੰਮ ਕਰਦੀ ਆ। ਜਿਨ੍ਹਾਂ ਨੇ ਕਰਾਉਣਾ ਜ਼ਰੂਰ ਕਰਵਾਓ, ਠੀਕ ਹੈ। ਮੈਂ ਦਿਲੋਂ ਕਿਹਾ ਹੈਗਾ, ਮੇਰੇ ਰੋਣਾ ਆ ਜਾਂਦਾ ਫਿਰ।
Thank you. ਖੜ ਜਾ ਭਾਬੀ।
ਵੀਰੇ ਉਹ ਤਾਂ ਬਾਹਲਾ ਹੈਵੀ ਆ, ਬਾਹਲਾ ਹੈਵੀ ਆ, ਮਤਲਬ ਸੈੱਟ ਨਹੀਂ ਆ ਰਿਹਾ ਮੇਰੇ ਤੋਂ ਤਾਂ। ਇੰਨਾ ਸੋਹਣਾ ਲਹਿੰਗਾ ਗਾ ਨਾ, ਰਸਟ ਔਰੇਂਜ ਕਲਰ ਮੇਰਾ ਫੇਵਰੇਟ ਕਲਰ, ਤੇ ਫਲੇਅਰ ਦੇਖੋ ਬਾਈ ਤੁਸੀਂ, ਵਾਓ।
ਇਹਦਾ ਫਲੋਰ ਐ ਜੇ ਬਣਾ ਗਾ। ਇਹ ਵੀ ਅਨਸਟਿਚ ਆ।
ਲੱਕ ਮੇਰਾ ਪਤਲਾ ਜਿਹਾ ਪਤਲਾ ਜਿਹਾ, ਉੱਤ ਲਹਿੰਗਾ ਭਾਰਾ ਪਾਲਿਆ। ਇਹ ਵੀ ਬਾਈ ਤੁਸੀਂ ਜੇ ਕਿਸੇ ਨੇ ਬਾਏ ਕਰਨਾ ਕਰ ਸਕਦੇ ਹੋ। ਤੁਸੀਂ ਚਾਹੁੰਦੇ ਹੋ ਨਾ ਫਰੈਸ਼ ਪੀਸ ਪਾਉਣਾਗਾ, ਇਹਦਾ ਦੁਪੱਟਾ ਬਹੁਤ ਸੋਹਣਾ ਤੇ ਇਹਦੇ ਉੱਤੇ ਨਾ ਉਹ ਲੱਗ ਜੂ, ਲੇਸ ਵਗੈਰਾ ਲੱਗ ਜੂ ਜਿੱਦਾਂ ਦਾ ਕਿਰਨ, ਉਹ ਤੁਹਾਡੀ ਚੁਆਇਸ, ਜਿੱਦਾਂ ਦੀ ਮਰਜ਼ੀ ਲਗਵਾ ਲਓ।
ਦੁਪੱਟਾ ਉਹ ਤੁਹਾਡੀ ਚੁਆਇਸ ਦੀ ਆ, ਜਿੱਦਾਂ ਵੀ ਲਵਾਉਂਗੇ। ਹਾਂ ਹਾਂਜੀ ਭਾਬੀ, ਅਨਸਟਿਚ ਹੈ ਵੀ।
ਇਹਦੀ ਚੋਲੀ ਦਿਖਾਈ ਕਿਰਨ, ਦੇਖੋ,
ਵਰਕ ਦੇਖੋ ਤੁਸੀਂ ਚੋਲੀ ਤੇ।
ਵਾਓ ਨਾਈਸ, ਕਿੰਨਾ ਸੋਹਣਾ ਵਰਕ ਐ। ਐ ਦਿਖਾ ਦੇ ਬੈਕ ਤੇ ਵਰਕ ਕਿਹੜਾ ਹੈਗਾ ਆ ਬਾਈ, ਫਰੰਟ ਤੇ ਵਰਕ ਹੈਗਾ, ਚੋਲੀ ਸਟਿਚ ਹੋਊਗੀ, ਠੀਕ ਹੈ। ਤੇ ਆਹ ਵਾਲਾ ਬੈਕ ਤੇ ਵਰਕ ਆ ਗਿਆ ਤੇ ਇਹਦੀ ਬਾਜੂ ਤੇ ਵਰਕ ਆ ਗਿਆ, ਠੀਕ ਹੈ। ਬਾਜੂ ਤੇ ਆਹ ਵਾਲਾ ਵਰਕ ਆਊਗਾ, ਆਹ ਵਾਲਾ ਅਨਸਟਿਚ ਆ, ਤੁਸੀਂ ਆਪਦੇ ਨਾਪ ਤੇ ਸਟਿਚ ਕਰਵਾ ਸਕਦੇ ਹੋ।
ਹਾਂਜੀ ਹਾਂ, ਸਾਰੇ ਅਨਸਟਿਚ ਆ।
ਬਾਏ ਕਰਨਾ ਬਾਏ ਕਰ ਲਿਓ, ਠੀਕ ਹੈ। ਇਦਾਂ ਹੀ ਰੈਂਟ ਤੇ ਲੈਣਾ ਰੈਂਟ ਤੇ ਲੈ ਲਿਓ। ਬਾਕੀ ਇਹ ਵੀਡੀਓ ਤੁਹਾਨੂੰ ਸਾਰੇ ਲਹਿੰਗਿਆਂ ਦੀ ਨਾ, ਆਹ ਤਿੰਨ ਲਹਿੰਗੇ ਅੱਜ ਮੈਂ ਪਾਏ ਆ, ਤੇ ਇਹ ਵੀਡੀਓ ਤੁਹਾਨੂੰ ਉਹ ਤੇ ਵੀ ਮਿਲ ਜੂ ਇੰਸਟਾ ਤੇ, ਠੀਕ ਹੈ। ਤੇ ਨੰਬਰ ਬੋਲ ਦਿਓ ਜੇ ਕਿਸੇ ਨੇ ਬੁਕਿੰਗ ਕਰਾਉਣੀ ਆ।
ਹਾਂਜੀ, ਆਪਣਾ ਸਲੂਨ ਦਾ ਨੰਬਰ ਹੈਗਾ ਗਾ ਸਤਾਨਵੇਂ ਅੱਠ ਸੌ ਅਠਾਰਾਂ ਅਠਵੰਜਾ ਨੌ ਸੌ ਵੀਹ। ਬਾਕੀ ਇੰਸਟਾ ਅਠਵੰਜਾ ਨੌ ਸੌ ਵੀਹ ਬਾਇਓ ਦੇ ਵਿੱਚ ਵੀ ਹੈਗਾ
ਸਤਾਨਵੇਂ ਅੱਠ ਸੌ ਅਠਾਰਾਂ ਅਠਵੰਜਾ ਨੌ ਸੌ ਵੀਹ, ਸਤਾਨਵੇਂ ਅੱਠ ਸੌ ਅਠਾਰਾਂ ਸਤਵੰਜਾ ਅਠਵੰਜਾ ਨੌ ਸੌ ਵੀਹ।
ਨਾ, ਅਠਵੰਜਾ ਵੀਹ ਬਾਇਓ ਦੇ ਵਿੱਚ ਆਪਣਾ ਇੰਸਟਾ ਪੇਜ ਤੇ ਤੁਸੀਂ ਜਾਓਗੇ ਤਾਂ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ, ਤਾਂ ਉੱਥੇ ਆਪਣਾ ਨੰਬਰ ਹੈਗਾ ਗਾ।
ਤੇ ਇੱਕ ਗੱਲ ਹੋਰ, ਜਲਦੀ ਜਲਦੀ ਵੀਹ ਕੇ ਕਰ ਦਿਓ ਇੰਸਟਾਗ੍ਰਾਮ ਤੇ, ਕਿਰਨ ਬਿਊਟੀ ਸੈਲੂਨ, ਕਿਰਨ ਬਿਊਟੀ ਸੈਲੂਨ ਪਿੱਛੇ ਕਿੰਨਾ ਲੱਗ zero
ਹਾਂਜੀ, ਉਦੋਂ ਆਫਰ ਦਵਾਂਗੇ। zero ਸੱਤ ਚੁਤਾਲੀ
Slash slash zero seven double four.
Kiran beauty salon zero ਸੱਤ ਚੁਤਾਲੀ, ਜਲਦੀ ਜਲਦੀ ਵੀਹ ਕੇ ਕਰ ਦਿਓ, ਤੁਹਾਨੂੰ ਐਡੀ ਤਕੜੀ ਆਫਰ ਮਿਲਣੀ ਹੈ, ਨਾਲੇ ਹਾਈਡਰਾ ਫੇਸ਼ੀਅਲ ਤੇ ਤੇ ਨਾਲੇ ਪ੍ਰੀ ਵੈਡਿੰਗ ਤੇ।
ਚੁਤਾਲੀ। ਹਾਂ, ਨਾਲੇ ਹੇਅਰ ਤੇ, ਹਾਂ, ਹੇਅਰ ਤੇ ਵੀ, ਹੇਅਰ ਤੇ ਵੀ ਦੇ ਦਾਂਗੇ।
ਹਾਂ, ਹੇਅਰ ਤੇ ਵੀ ਦੇ ਦਾਂਗੇ, ਚੱਕੋ ਹੇਅਰ ਤੇ ਵੀ ਮਿਲੂ। ਮੈਂ ਕਰਾਉਣ ਆ ਰਹੀ ਹਾਂ ਹੇਅਰ ਟਰੀਟਮੈਂਟ। ਮੈਨੂੰ ਨਾ ਪੰਜ ਸਾਲ ਹੋ ਗਏ ਸੀ, ਉਸ ਤੋਂ ਬਾਅਦ ਹੇਅਰ ਤੇ ਯਕੀਨ ਹੀ ਨਹੀਂ ਹੋਇਆ ਵੀ ਛੱਡ ਪਰੇ, ਮੈਂ ਹੇਅਰ ਦਾ ਪੰਗਾ ਨਹੀਂ ਲੈਣਾ।
ਆਇਲ ਥੈਰੇਪੀ ਦਾ ਕੱਢਾਂਗੇ।
ਪਰ ਕਿਰਨ ਤੇ ਕਿਰਨ ਤੇ ਮੈਨੂੰ ਰੱਬ ਜਿੰਨਾ ਭਰੋਸਾ, ਮੈਂ ਇਹ ਤੋਂ ਲੈ ਸਕਦੀ ਹਾਂ ਹੇਅਰ ਟਰੀਟਮੈਂਟ, ਮੈਂ ਤੇ ਵਿਸ਼ਵਾਸ ਕਰ ਸਕਦੀ ਹਾਂ।
ਮੇਰਾ ਮੂੰਹ
ਤੇ ਹਾਂ, ਠੀਕ ਹੈ।
ਆਇਲ ਥੈਰੇਪੀ ਦਾ ਕੱਢਾਂਗੇ ਆਪਾਂ। ਆਇਲ ਥੈਰੇਪੀ ਸਭ ਤੋਂ ਬੈਸਟ ਆ ਬਈ, ਹਨਾ? ਤੇ ਆਇਲ ਥੈਰੇਪੀ ਦਾ ਕੱਢਾਂਗੇ।
ਹਾਂਜੀ ਗਾਇਸ, ਕਰ ਲਓ ਜਲਦੀ ਜਲਦੀ ਬੁਕਿੰਗ ਵਿਆਹਾਂ ਵਾਸਤੇ ਲਹਿੰਗਿਆਂ ਦੀ। ਇੱਥੇ ਹੀ ਲਹਿੰਗੇ, ਇੱਥੇ ਹੀ ਮੇਕਅਪ। ਮੈਂ ਵੀ ਜਲਦੀ ਮੇਕਅਪ ਲੈ ਕੇ ਤੁਹਾਡੇ ਸਾਹਮਣੇ ਆਉਂਗੀ। ਮੇਰਾ ਜਲਦੀ ਹੀ ਬ੍ਰਾਈਡਲ ਸ਼ੂਟ ਹੋਣ ਵਾਲਾ ਤੇ ਮੈਨੂੰ ਮਤਲਬ ਮੈਨੂੰ ਯਾਰ ਪੂਰਾ ਭਰੋਸਾ ਗਾ ਵੀ ਜਿੱਦਾਂ ਦਾ ਤੁਸੀਂ ਮੇਰੇ ਅੱਜ ਤੱਕ ਮੇਕਅਪ ਦੇਖਿਆ ਸੋਹਣੇ ਤੋਂ ਸੋਹਣਾ, ਕਿਰਨ ਮੇਰੇ ਉਦਾਂ ਦਾ ਹੀ ਕਰੂਗੀ ਤੇ ਤੁਸੀਂ ਜ਼ਰੂਰ ਬੁਕਿੰਗ ਕਰਵਾਓਗੇ ਕਿਰਨ ਕੋਲ ਆ ਕੇ। ਮੈਨੂੰ ਭਰੋਸਾ, ਜਿੱਥੋਂ ਤੱਕ ਮੈਂ ਇਹਦਾ ਸਾਰਾ ਸਕਿਨ ਟਰੀਟਮੈਂਟ ਮੈਂ ਇੱਥੋਂ ਕਰਾਉਣ ਲੱਗ ਗਈ, ਆਪਣਾ ਸਾਰਾ ਬਾਡੀ ਟਰੀਟਮੈਂਟ ਮੈਂ ਇਹਨਾਂ ਤੋਂ ਕਰਵਾਉਣੀ ਆ, ਹਨਾ। ਤਾਂ ਮੈਨੂੰ ਇੰਨਾ ਕੁ ਵੀ ਪਤਾ ਵੀ ਮੈਂ ਮੇਕਅਪ ਵੀ ਜ਼ਰੂਰ ਮੈਨੂੰ ਪਸੰਦ ਆਊਗਾ, ਠੀਕ ਆ। ਜੁੜੇ ਰਹੋ, ਜਲਦੀ ਜਲਦੀ ਤੁਹਾਡੇ ਸਾਹਮਣੇ ਲੁੱਕ ਲੈ ਕੇ ਆਵਾਂਗੇ ਤੇ ਬਸ ਸਪੋਰਟ ਕਰਨੀ ਹੈ, ਬਸ ਮੇਰੀ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ।
ਹਾਂਜੀ ਹਾਂ ਹਾਂ
ਤੁਹਾਡੇ ਵੀ ਏਰੀਏ ਦੇ ਵਿੱਚ ਬਈ ਜੋ ਵੀ ਕੋਈ ਕੁੜੀ ਮਿਹਨਤ ਕਰਦੀ ਹੈ ਨਾ, ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ ਸਾਰੇ ਜਾਣੇ ਉਹਨਾਂ ਨੂੰ, ਠੀਕ ਹੈ। ਕਿਉਂਕਿ ਛੋਟੇ ਛੋਟੇ ਘਰਾਂ ਚੋਂ ਉੱਠਦੀਆਂ ਨੇ ਕੁੜੀਆਂ। ਮੈਂ ਵੀ ਬਹੁਤ ਛੋਟੇ ਘਰ ਚੋਂ ਉੱਠੀ ਹੋਈ ਕੁੜੀ ਹਾਂ। ਸਾਡੇ ਛੋਟੀਆਂ ਛੋਟੀਆਂ ਫੈਮਲੀਆਂ ਹੁੰਦੀਆਂ ਨੇ, ਠੀਕ ਆ। ਤੇ ਜ਼ਰੂਰ ਸਪੋਰਟ ਕਰਿਆ ਕਰੋ ਇੱਕ ਦੂਜੇ ਨੂੰ ਤਾਂ ਜੋ ਆਪਾਂ ਅੱਗੇ ਵਧ ਸਕੀਏ, ਠੀਕ ਹੈ। ਕਿਉਂਕਿ ਕੁੜੀਆਂ ਨੂੰ ਤਾਂ ਪਹਿਲਾਂ ਹੀ ਨਹੀਂ ਸਮਾਜ ਨੇ ਅੱਗੇ ਵਧਣ ਦਿੱਤਾ ਸੀ, ਹਨਾ। ਹੁਣ ਤਾਂ ਬਹੁਤ ਫਰਕ ਪੈ ਗਿਆ ਸਮਾਂ ਤੇ ਬਾਕੀ ਅਸੀਂ ਤਾਂ ਬਹੁਤ ਲੱਕੀ ਆ, ਮੈਨੂੰ ਇੰਨਾ ਵਧੀਆ ਘਰ ਵਾਲਾ ਮਿਲਿਆ ਸਪੋਰਟਿਵ।
ਬਹੁਤ ਫਰਕ।
ਮੈਂ ਬਹੁਤ ਲੱਕੀ ਆ, ਮੈਨੂੰ ਇੰਨਾ ਵਧੀਆ ਹਸਬੈਂਡ ਮਿਲਿਆ, ਇੰਨੀ ਸਪੋਰਟ ਕਰਦਾ।
ਤੁਸੀਂ ਬਲੀਵ ਕਰਿਓ ਨਾ, ਅਹ ਮਤਲਬ ਵੀ ਸੱਚ ਹੈ ਇਹ ਗੱਲ ਬਈ, ਐ ਕੋਈ ਜਾਣ ਕੇ ਨਹੀਂ। ਮੇਰੇ ਪਾਪਾ ਨੇ ਮੈਨੂੰ ਥਰੈਡਿੰਗ ਨਹੀਂ ਕਰਾਉਣ ਦਿੱਤੀ ਸੀ ਜਦੋਂ ਮੈਂ ਕੰਮ ਸਿੱਖਦੀ ਸੀ। ਜਦੋਂ ਮੈਂ ਆਪਦਾ ਸਲੂਨ ਖੋਲ ਲਿਆ ਸੀ, ਉਦੋਂ ਪਾਰਲਰ ਕਹਿੰਦੇ ਹੁੰਦੇ ਸੀ ਉਹ ਟਾਈਮਾਂ ਦੇ ਵਿੱਚ।
ਹੂੰ
ਜਦੋਂ ਕਸਟਮਰ ਮੈਨੂੰ ਕਿਹਾ ਕਰਨ ਵੀ ਦੀਦੀ ਤੁਸੀਂ ਤਾਂ ਥਰੈਡਿੰਗ ਕਰਾਈ ਨਹੀਂ, ਤੁਸੀਂ ਕਿਉਂ ਨਹੀਂ ਕਰਾਉਂਦੇ? ਫਿਰ ਮੈਂ ਆਪਦੇ ਪਾਪਾ ਨੂੰ ਪੁੱਛਿਆ, ਮੈਂ ਕਿਹਾ ਵੀ ਕਸਟਮਰ ਮੈਨੂੰ ਇਦਾਂ ਬੋਲ ਰਿਹਾ ਹਨਾ। ਪਾਪਾ ਨੇ ਫਿਰ ਮੈਨੂੰ ਇਜਾਜ਼ਤ ਦਿੱਤੀ ਸੀ ਵੀ ਹੁਣ ਤੂੰ ਥਰੈਡਿੰਗ ਕਰਾ ਲੈ।
ਹੂੰ ਹਾਂ, ਹੁੰਦਾ ਸੀ।
ਥਰੈਡਿੰਗ ਨਹੀਂ ਕਰਾਈ ਸੀ ਮੈਂ ਜਦੋਂ ਮੈਂ ਹਾਂਜੀ ਹਾਂ
ਜਿਵੇਂ ਹੁਣ ਮੈਨੂੰ ਮੇਰੇ ਪਾ ਡੈਡੀ, ਹੁਣ ਮੈਂ ਸੂਟ ਆਪ ਬਣਾਉਣੀ ਆ, ਜਦੋਂ ਉਹ ਟਾਈਮ ਡੈਡੀ ਨਾਲ ਦੀ ਚੁੰਨੀ ਵੀ ਨਹੀਂ ਸੀ ਲੈਣ ਦਿੰਦੇ ਵੀ ਸੂਟ ਨਾਲ ਦੀ ਚੁੰਨੀ ਲੈਣੀ ਨਹੀਂ ਹੈਗੀ, ਸੂਤੀ ਚੁੰਨੀ ਲਓ, ਜਿਹੜਾ ਸੂਟ ਪਾਉਣਾ ਸੂਤੀ ਚੁੰਨੀ ਲਓ।
ਹਾਂ ਲੈਣ ਦਿੰਦੇ ਚੁੰਨੀ ਲੈਣੀ ਨਹੀਂ। ਹਾਂ, ਐ ਮੇਰੇ ਮਤਲਬ ਵੀ ਰਬੜ ਬੈਂਡ ਪਾਇਆ ਹੁੰਦਾ ਪਿੱਛੇ ਗੁੱਤ ਗੁੰਦ ਗਿਆ, ਆਪਾਂ ਛੋਟਾ ਰਬੜ ਬੈਂਡ ਨਹੀਂ ਪਾ ਲੈਂਦੇ, ਸੇਮ ਮੇਰੇ ਉਦਾਂ ਹੀ ਲੁੱਕ ਸੀਗੀ।
ਹਾਂ, ਦੋ ਹਾਂ, ਉਹੀ ਗੱਲ, ਇਹ ਸਮੇਂ ਸਮੇਂ ਦੀ ਗੱਲ ਹੁੰਦੀ ਆ, ਸਮੇਂ ਸਮੇਂ ਦੀ ਗੱਲ ਹੁੰਦੀ ਆ।
ਫੋਟੋਆਂ ਪਈਆਂ ਨੇ ਪਹਿਲਾਂ ਵਾਲੇ ਪਾਰਲਰ ਦੀ ਫੋਟੋਆਂ ਪਈਆਂ ਆਪਣੇ ਕੋਲੇ, ਕੋਈ ਗੱਲ ਨਹੀਂ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ।
ਆਪਾਂ ਨੂੰ ਸਮੇਂ ਦੇ ਨਾਲ ਹੀ ਚੱਲਣਾ ਪੈਂਦਾ, ਇੰਨਾ ਵੀ ਸਮੇਂ ਤੋਂ ਬਾਹਰ ਨਹੀਂ ਹੁੰਦੇ ਹਨਾ, ਕਿਉਂਕਿ ਆਪਾਂ ਅੱਛੇ ਪਰਿਵਾਰਾਂ ਦੇ ਜਵਾਕ ਹੁੰਦੇ ਆ।
ਹਾਂਜੀ ਹਾਂ ਹਾਂ ਜਵਾਕ ਹੁੰਦੇ ਆ।
ਤੇ ਜ਼ਰੂਰ ਬਾਈ ਮੈਂ ਤੁਹਾਨੂੰ ਇਹੀ ਕਹੂੰਗੀ ਵੀ ਛੋਟੇ ਛੋਟੇ ਘਰਾਂ ਚੋਂ ਉੱਠਦੀਆਂ ਨੇ ਕੁੜੀਆਂ, ਮਿਹਨਤ ਕਰਦੀਆਂ ਨੇ, ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ।
ਆਪਾਂ ਤਾਂ ਕਹਿੰਦੇ ਵੀ ਆਪਣੇ ਦਾ ਵੀ ਪੈਰ ਹੀ ਮੇਰੇ ਤਾਂ ਮੈਰਿਜ ਤੋਂ ਬਾਅਦ ਲੱਗਿਆ।
ਵਧੀਆ।
ਹਾਂਜੀ ਹਾਂ
ਇਹ ਮੈਂ ਕਹਿੰਦੀ ਆ, ਅਸਲ 'ਚ ਜਦੋਂ ਕੁੜੀ ਦੇ ਵਿਆਹ ਤੋਂ ਬਾਅਦ ਨਾ ਕੁੜੀ ਲਈ ਸਭ ਤੋਂ ਵੱਡੀ ਚੀਜ਼ ਹੀ ਉਹਦੇ ਹਸਬੈਂਡ ਹੁੰਦੇ, ਸਭ ਤੋਂ ਵੱਡੀ ਸਪੋਰਟ।
ਹਾਂਜੀ ਹਾਂ ਹਾਂਜੀ ਹਾਂ।
ਮੇਰਾ ਵੀ ਘਰ ਵਾਲਾ ਆ ਗਿਆ ਗਾਇਸ, ਗੱਲਾਂ ਕਰਦੇ ਕਰਦੇ ਤਾਂ ਹੁਣ ਅਸੀਂ ਇੰਸਟਾ ਦੀ ਵੀਡੀਓ ਬਣਾ ਲਈਏ ਜਲਦੀ ਤੋਂ ਜਲਦੀ। ਮਿਲਦੇ ਆ ਕੱਲ ਨੂੰ। ਬੰਦ ਕਰੋ ਵੀਰੇ ਹੁਣ।
ਹਾਂਜੀ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਬਲੌਗ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਬਲੌਗ ਦੇ ਵਿੱਚ, ਠੀਕ ਹੈ? Bye bye guys.
ਸਾਡਾ ਤਾਂ ਮੈਨੂੰ ਲੱਗਦਾ ਟਾਈਮ ਬਹੁਤ ਲੱਗ।